ਸੋ ਹੜ੍ਹਾਂ ਦੀ ਜੋ ਸਥਿਤੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਉਸ ਦੇ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਨੇ ਔਰ ਬਰਸਾਤਾਂ ਇਸ ਕਦਰ ਹੋਈਆਂ ਨੇ ਕਿ ਜੋ ਦੋ ਹਜ਼ਾਰ ਤੇਈ ਦੇ ਵਿੱਚ ਜਿੰਨੀਆਂ ਬਰਸਾਤਾਂ ਹੋਈਆਂ ਸੀ, ਉਸੇ ਤਰ੍ਹਾਂ ਦੀ ਬਰਸਾਤ ਹੈ ਜਿਹੜੀ ਉਹ ਉੱਥੇ ਹੋਈ ਹੈ। ਪਰ ਇੱਕ ਗੱਲ ਦੀ ਗਨੀਮਤ ਰਹੀ ਕਿ ਉਦੋਂ ਬਰਸਾਤਾਂ ਇੱਕਦਮ ਹੋ ਗਈਆਂ, ਹੁਣ ਬਰਸਾਤਾਂ ਰੁਕ ਰੁਕ ਕੇ ਹੋ ਰਹੀਆਂ ਨੇ। ਰੁਕ ਰੁਕ ਕੇ ਬਰਸਾਤਾਂ ਹੋ ਰਹੀਆਂ ਨੇ ਤੇ ਰੁਕ ਰੁਕ ਕੇ ਪਾਣੀ ਆ ਰਿਹਾ ਹੈ, ਤਾਂ ਉਸ ਪਾਣੀ ਨੂੰ ਸੰਭਾਲਣ ਦੇ ਜਿਹੜੇ ਪੂਰੇ ਇੰਤਜ਼ਾਮ ਉਹ ਪੰਜਾਬ ਸਰਕਾਰ ਵੱਲੋਂ ਕੀਤੇ ਗਏ। ਜੋ ਡੈਮਾਂ ਦੇ ਵਿੱਚ ਪਾਣੀ ਆਉਂਦਾ, ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਹੈ ਜਿਹੜੀ ਉਹ ਕੰਟਰੋਲ ਦੇ ਵਿੱਚ ਹੈ। ਭਾਖੜਾ ਡੈਮ ਦੇ ਵਿੱਚ ਤੇ ਰਣਜੀਤ ਸਾਗਰ ਡੈਮ ਦੇ ਵਿੱਚ ਹਲੇ ਪਾਣੀ ਉੱਥੇ ਹੋਰ ਸਟੋਰ ਕੀਤਾ ਜਾ ਸਕਦਾ ਹੈ, ਪਰ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਹੈ ਉਹ ਤੇਰਾਂ ਸੌ ਅਠੱਤਰ ਫੁੱਟ ਦੇ ਲਾਗੇ ਪਹੁੰਚਿਆ ਹੋਇਆ ਹੈ। ਸੋ ਉੱਥੇ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪਾਣੀ ਦਾ ਲੈਵਲ ਵਧ ਰਿਹਾ ਸੀ, ਇਸ ਕਰਕੇ ਪਾਣੀ ਹੌਲੀ ਹੌਲੀ ਛੱਡਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਪਿਛਲੇ ਕਈ ਦਿਨਾਂ ਤੋਂ ਸ਼ੁਰੂ ਕੀਤੀ ਗਈ ਹੈ। ਬੀਬੀਐਮਬੀ ਦੇ ਨਾਲ ਟੋਟਲੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਪਰਸੋਂ ਮੀਟਿੰਗ ਹੋਈ ਤੀ, ਕੱਲ੍ਹ ਫੇਰ ਮੀਟਿੰਗ ਹੈ, ਤਾਂ ਕਿ ਇੱਕਦਮ ਜੋ ਪਾਣੀ ਛੱਡਦੇ ਆ ਤਾਂ ਬੜੀ ਤਬਾਹੀ ਹੁੰਦੀ ਆ। ਸੋ ਇਸ ਤਰੀਕੇ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ ਔਰ ਬਕਾਇਦਾ ਇਹਦੇ ਨਾਲ ਹਿਮਾਚਲ ਸਰਕਾਰ ਦੇ ਨਾਲ ਵੀ ਡੇਲੀ ਜਿਹੜੀ ਹੈ ਉਹ ਵੀ ਗੱਲ ਕੀਤੀ ਜਾ ਰਹੀ ਹੈ। ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨੇ ਅੱਜ ਵੀ ਗੱਲ ਕੀਤੀ ਸੀ ਉਹਨਾਂ ਨਾਲ, ਕਿਉਂਕਿ ਜਦੋਂ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਦੇ ਆ ਤਾਂ ਪਹਿਲਾਂ ਹਿਮਾਚਲ ਦੇ ਪਿੰਡ ਆਉਂਦੇ ਆ ਉੱਥੇ, ਸੋ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਉਸ ਤੋਂ ਬਾਅਦ ਸਾਡੇ ਪੰਜਾਬ ਦੇ ਪਿੰਡ ਆਉਂਦੇ ਆ, ਉਹਦਾ ਵੀ ਨੁਕਸਾਨ ਨਾ ਹੋਵੇ, ਤੇ ਉਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪਾਣੀ ਉੱਥੋਂ ਛੱਡਿਆ ਜਾ ਰਿਹਾ। ਹੁਣ ਉਸ ਦੇ ਵਿੱਚ ਜੋ ਕਪੂਰਥਲਾ ਡਿਸਟ੍ਰਿਕਟ ਦੀ ਹੈ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ, ਤੇ ਉੱਥੇ ਆਰਜੀ ਬੰਨ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ ਨੇ ਉਹ ਬਾਹਰਲੇ ਪਾਸੇ ਨੇ, ਤੇ ਸਰਕਾਰ ਦੇ ਜਿਹੜੇ ਬੰਨ ਨੇ ਉਹ ਸਾਰੇ ਸੁਰੱਖਿਅਤ ਨੇ, ਉੱਥੇ ਕਿਤੇ ਕੋਈ ਬਰੀਚ ਨਹੀਂ ਹੋਈ। ਪਰ ਜਿਹੜੇ ਲੋਕਾਂ ਨੇ ਆਰਜੀ ਬੰਨ ਬੰਨੇ ਹੋਏ ਸੀ ਤਾਂ ਉੱਥੇ ਇਹ ਬਰੀਚ ਹੋਈ ਹੈ ਔਰ ਜਿਹਦੇ ਨਾਲ ਤਿੰਨ ਹਜ਼ਾਰ ਏਕੜ ਜਿਹੜੀ ਫਸਲ ਹੈ ਉਹ ਪ੍ਰਭਾਵਿਤ ਹੋਈ ਹੈ। ਟੋਟਲ ਪੈਂਤੀ ਸੌ ਏਕੜ ਰਕਬਾ ਉੱਥੇ ਇਸ ਕਰੀਕ ਦੇ ਵਿੱਚ, ਤੇ ਉਹ ਪੈਂਤੀ ਸੌ ਦੇ ਵਿੱਚੋਂ ਤਿੰਨ ਹਜ਼ਾਰ ਏਕੜ ਰਕਬਾ ਜਿਹੜਾ ਉਹ ਪ੍ਰਭਾਵਿਤ ਹੋ ਗਿਆ।
ਇਹ ਕਪੂਰਥਲੇ ਜ਼ਿਲ੍ਹੇ 'ਚ,
ਇੱਕ ਉਹ ਜਿਹੜੀ ਕਪੂਰਥਲੇ ਬਾਉਪੁਰ ਆਈਲੈਂਡ ਦੇ ਵਿੱਚ, ਤੇ ਉੱਥੋਂ ਅਸੀਂ ਛੇ ਸੌ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਬਾਹਰ ਕੱਢਿਆ ਗਿਆ ਤੇ ਬਾਕੀ ਜਿਹੜੇ ਲੋਕ ਨੇ ਉਹ ਉੱਥੇ ਹਲੇ ਅੰਦਰ ਹੀ ਨੇ, ਕਿਉਂਕਿ ਪ੍ਰਸ਼ਾਸਨ ਨੇ ਬੜਾ ਕਿਹਾ ਬਾਹਰ ਆਉਣ ਦੇ ਲਈ, ਪਰ ਉਹ ਇਸ ਗੱਲ ਲਈ ਰਾਜੀ ਨਹੀਂ ਹੋਏ, ਕਿਉਂਕਿ ਇਹ ਜਿਹੜਾ ਬਾਉਪੁਰ ਆਈਲੈਂਡ ਹੈ ਇਹ ਹਮੇਸ਼ਾ ਤੋਂ ਹੀ ਇਹ ਬੜਾ ਜਿਸ ਤਰ੍ਹਾਂ ਕਹਿਣਾ ਚਾਹੀਦਾ ਨੀਵੀਂ ਜਗ੍ਹਾ ਤੇ ਹੈ ਤੇ ਇੱਥੇ ਅਕਸਰ ਜਦੋਂ ਵੀ ਪਾਣੀ ਦੀ ਗੱਲ ਆਉਂਦੀ ਹੈ ਤਾਂ ਪ੍ਰਭਾਵਿਤ ਹੋ ਜਾਂਦਾ।
ਕਪੂਰਥਲੇ ਵਾਲੀ ਬੈਲਟ।
ਤਾਂ ਉਹਨਾਂ ਲੋਕਾਂ ਨੂੰ ਇੱਕ ਆਪਦੇ ਆਪ ਨੂੰ ਕੰਟਰੋਲ ਕਰਨ ਦੇ ਲਈ ਇੱਕ ਉਹਨਾਂ ਦੀ ਹੈ। ਸੋ ਇਸ ਕਰਕੇ ਉਹ ਕਹਿੰਦੇ ਵੀ ਨਹੀਂ, ਅਸੀਂ ਠੀਕ ਆ। ਤੇ ਇਹਦੇ ਵਿੱਚ ਜਿਹੜੇ ਪਿੰਡ ਨੇ ਜਿਹੜੇ ਇਨਸਾਈਡ ਨੇ ਉਸਦੇ, ਤਾਂ ਬਾਉਪੁਰ ਕਦੀਮਾ, ਬਾਉਪੁਰ ਜਦੀਦ, ਸੰਗੜਾ, ਭੈਣੀ ਕਾਦਰ ਬਖਸ਼, ਮੁਹੰਮਦਾਬਾਦ, ਰਾਮਪੁਰ ਗੌੜਾ, ਮੰਡ ਭੀਮ ਕਾਦੀਮਾ, ਮੰਡ ਭੰਦੂ ਕਾਦੀਮਾ, ਅਕਲਪੁਰ, ਇਹ ਪਿੰਡ ਨੇ ਜਿਹੜੇ ਇਹ ਉਹਦੇ ਵਿੱਚ ਨੇ ਦਰਿਆ ਦੇ, ਜਿਹੜੇ ਇਸ ਪਾਣੀ ਤੋਂ ਅਫੈਕਟਡ ਹੋਏ ਹੋਏ ਨੇ। ਤੇ ਇਸ ਦੇ ਲਈ ਅਸੀਂ ਬਹੁਤ ਪਿੰਡ ਇਸ ਤੋਂ ਇਲਾਵਾ ਅਜਿਹੇ ਵੀ ਨੇ ਜਿਨ੍ਹਾਂ ਦੇ ਜ਼ਮੀਨਾਂ ਹੈਗੀਆਂ ਨੇ ਪਰ ਪਾਪੂਲੇਸ਼ਨ ਉੱਥੇ ਨਹੀਂ ਹੈ। ਸੋ ਇਹ ਜਿਹੜੀ ਸਥਿਤੀ ਹੈ ਇਹ ਕਪੂਰਥਲਾ ਦੀ, ਕਪੂਰਥਲਾ ਡਿਸਟ੍ਰਿਕਟ ਦੀ ਹੈ ਤੇ ਇਹਦੇ ਲਈ ਅਸੀਂ ਉੱਥੇ ਲੱਖ ਵਰਿਆ ਹਾਈ ਸਕੂਲ ਹੈ ਜਿਹੜਾ ਇਵੈਕੂਏਸ਼ਨ ਸੈਂਟਰ ਉੱਥੇ ਬਣਾਇਆ ਹੋਇਆ। ਉੱਥੇ ਸਾਰੀਆਂ ਟੀਮਾਂ ਨੇ ਜਿਹੜੀਆਂ ਮੈਡੀਕਲ ਟੀਮਾਂ ਤੇ ਸਾਡੀਆਂ ਪਸ਼ੂਆਂ ਦੇ ਲਈ ਵੀ ਟੀਮਾਂ ਉੱਥੇ ਹਾਜ਼ਰ ਬੈਠੀਆਂ ਨੇ, ਮੋਬਾਈਲ ਟੀਮਾਂ ਵੀ ਲਾਈਆਂ ਹੋਈਆਂ ਨੇ, ਉੱਥੇ ਰਹਿਣ ਕਰਨ ਦਾ ਪ੍ਰਬੰਧ ਕੀਤਾ ਹੋਇਆ ਹੈ, ਪਸ਼ੂਆਂ ਦੇ ਲਈ ਵੀ ਉੱਥੇ ਚਾਰੇ ਵਗੈਰਾ ਦਾ ਸਾਰਾ ਤੇ ਪਸ਼ੂਆਂ ਦੇ ਉੱਥੇ ਰੱਖਣ ਦਾ ਪ੍ਰਬੰਧ ਹੈ ਉਹ ਜਿਹੜਾ ਸਾਰਾ ਉੱਥੇ ਕੀਤਾ ਹੋਇਆ ਸਾਨੇ। ਤੇ ਇਹ ਸੈਂਟਰ ਨੇ ਜਿਹੜੇ ਇੱਕ ਸੀ, ਇੱਕ ਤਾਂ ਭੁਲੱਥ ਤੇ ਇੱਕ ਸੁਲਤਾਨਪੁਰ ਲੋਧੀ, ਦੋ ਜਗ੍ਹਾ ਤੇ ਇਹ ਸੈਂਟਰ ਉੱਥੇ ਬਣਾਏ ਗਏ ਨੇ।
ਸੋ ਜਿਹੜੀ ਇਸ ਤੋਂ ਬਾਅਦ ਫਿਰੋਜ਼ਪੁਰ ਦੀ ਹੈ ਮੇਨ ਜੋ ਹੈ, ਤਾਂ ਫਿਰੋਜ਼ਪੁਰ ਦੇ ਵਿੱਚ ਜੋ ਹੈ ਇਹ ਬੰਦ ਦੇ ਅੰਦਰ ਜਿਹੜੀ ਜੋ ਇਸੇ ਤਰ੍ਹਾਂ ਦੀ ਪੋਜੀਸ਼ਨ ਉੱਥੇ ਹੈ, ਰਿਵਰ ਦੇ ਵਿੱਚ ਜੋ ਉੱਥੇ ਕਿੱਲੀ ਕਲਟੀਵੇਟ ਲੈਂਡ ਹੈ, ਉੱਥੇ ਉੱਥੇ ਬਸੋਂ ਨਹੀਂ ਹੈ। ਇਹਨਾਂ ਪਿੰਡਾਂ ਦੀ ਪੰਜ ਪਿੰਡ ਨੇ ਇਹਦੇ 'ਚ ਧੀਰਾ ਗਾੜਾ, ਕਮਲਵਾਲਾ, ਮਿਸਤਕੇ, ਬੰਡਾਲਾ ਤੇ ਆਲੇਵਾਲਾ। ਇਹ ਪੰਜ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਰਿਵਰ ਦੇ ਵਿੱਚ ਹੈ। ਇਹ ਕਰੀਬ ਅੜਤਾਲੀ ਸੌ ਏਕੜ ਜ਼ਮੀਨ ਹੈ ਜਿਹੜੀ ਉਹ ਉੱਥੇ ਪ੍ਰਭਾਵਿਤ ਹੋਈ ਹੈ। ਤੇ ਜਿਹੜੇ ਮੇਨ ਬੰਨ ਨੇ ਉਸੇ ਤਰ੍ਹਾਂ ਜਿਸ ਤਰ੍ਹਾਂ ਸਲ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਹੈ, ਮੇਨ ਬੰਨ ਨੇ ਜਿਹੜੇ ਦਰਿਆ ਦੇ ਉਹ ਸੇਫ ਨੇ, ਉੱਥੇ ਕੋਈ ਕਿਸੇ ਕਿਸਮ ਦੀ ਬਰੀਚ ਨਹੀਂ। ਜਿਹੜੇ ਪਹਿਲਾਂ ਪ੍ਰਬੰਧ ਕੀਤੇ ਹੋਏ ਤੇ ਉਹਦਾ ਨਤੀਜਾ ਇਹ ਹੈ ਕਿ ਕੋਈ ਜਿਹੜਾ ਸਰਕਾਰ ਦਾ ਬੰਨਿਆ ਹੋਇਆ ਬੰਨ ਰਿਵਰ ਦੇ ਉੱਤੇ ਹੈ, ਕੋਈ ਵੀ ਇਫੈਕਟ ਨਹੀਂ ਹੋਇਆ। ਤੇ ਇੱਕ ਪਿੰਡ ਹੈ ਇਹਦੇ 'ਚ ਕਾਲੂ ਵਾਲਾ, ਕਾਲੂ ਵਾਲਾ ਜਿਹੜਾ ਪਿੰਡ ਹੈ ਫਿਰੋਜ਼ਪੁਰ ਦਾ, ਉਹਦੀ ਕਨੈਕਟੀਵਿਟੀ ਹੈ ਜਿਹੜੀ ਉਹ ਟੁੱਟੀ ਹੋਈ ਹੈ ਤੇ ਉੱਥੇ ਕਿਸ਼ਤੀਆਂ ਵਗੈਰਾ ਲਾ ਕੇ ਅਸੀਂ ਲੋਕਾਂ ਨੂੰ ਉੱਥੋਂ ਬਾਹਰ ਵੀ ਕੱਢ ਰਹੇ ਹਾਂ ਤੇ ਜਿਹੜੇ ਲੋਕ ਉੱਥੇ ਅੰਦਰ ਨੇ ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਉਹ ਉੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਾਰਾ ਕੀਤਾ ਜਾ ਰਿਹਾ। ਤੇ ਇਹ ਜਿਹੜੀ ਹੈ ਫਿਰੋਜ਼ਪੁਰ ਡਿਸਟ੍ਰਿਕਟ ਦੀ ਰਿਪੋਰਟ ਹੈਗੀ ਹੈ। ਤੇ ਫਾਜ਼ਿਲਕਾ ਦੇ ਵਿੱਚ ਸੁਲੇਮਾਨਕੀ ਜਿਹੜਾ ਇੰਟਰਨੈਸ਼ਨਲ ਪਾਕਿਸਤਾਨ ਦਾ ਇਹ ਏਰੀਆ ਹੈ, ਉਹਦੇ ਨਾਲ ਲੱਗਦੇ ਜਿਹੜੇ ਸਾਡੇ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਇੱਕ ਪਾਸੇ ਜੋ ਪਾਕਿਸਤਾਨ ਦੇ ਨਾਲ ਬੈਂਕ ਨਹੀਂ ਹੈ, ਕਿਨਾਰੇ ਹੈ ਨਹੀਂ, ਤੇ ਉਧਰਲੇ ਪਾਸੇ ਜਿਹੜੀ ਉਹ ਪਾਣੀ ਗਿਆ ਤੇ ਚੌਂਹਠ ਸੌ ਏਕੜ ਫਸਲ ਦਾ ਉੱਥੇ ਇਫੈਕਟਡ ਹੋਈ ਹੈ। ਇਹ ਫਾਜ਼ਿਲਕਾ ਡਿਸਟ੍ਰਿਕਟ। ਤੇ ਇਸ ਦੇ ਵਿੱਚ ਪੰਜ ਪਿੰਡ ਨੇ ਜਿਹੜੇ ਮੋਹਰ ਜਮੇਸ਼ਰ, ਤੇਜਾ ਰੋਹਿਲਾ, ਦੋਨਾ ਨਾਨਕਾ ਤੇ ਗੁੱਦੜ ਭੈਣੀ, ਅੱਟੂ ਵਾਲਾ, ਇਹ ਪੰਜ ਪਿੰਡ ਨੇ ਜਿਹੜੇ ਇਹਨਾਂ ਦੀ ਇਹ ਜ਼ਮੀਨ ਹੈ। ਤੇ ਜਦੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਜਾਂ ਇਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਸਾਡੀ ਸਰਕਾਰ ਨੇ ਪਿਛਲੇ ਸਾਲ ਤੇਜਾ ਰੋਹਿਲਾ ਪਿੰਡ ਦੇ ਵਿੱਚ ਅੱਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਇੱਕ ਪੁਲ ਬਣਾਇਆ ਸੀ। ਹੁਣ ਉਸ ਪੁਲ ਦੇ ਨਾਲ ਇਹਨਾਂ ਦੀ ਕਨੈਕਟੀਵਿਟੀ ਹੈ ਜਿਹੜੀ ਸਾਰੀ ਉਹ ਉਸੇ ਤਰ੍ਹਾਂ ਹੈ, ਫਸਲਾਂ ਦਾ ਨੁਕਸਾਨ ਉੱਥੇ ਜ਼ਰੂਰ ਹੋਇਆ।
ਸਾਡਾ ਸਾਰਾ ਡਿਪਾਰਟਮੈਂਟ, ਸਾਡੇ ਸੈਕਟਰੀ ਸਾਹਿਬ ਪਰਸੋਂ ਵੀ ਜਾ ਕੇ ਆਏ ਨੇ, ਫਿਰੋਜ਼ਪੁਰ ਜਾ ਕੇ ਆਏ ਆ, ਕਪੂਰਥਲੇ ਜਾ ਕੇ ਆਏ ਆ, ਤੇ ਸਾਡੇ ਚੀਫ ਇੰਜੀਨੀਅਰ ਸਾਹਿਬ ਮਹਿੰਦੀ ਰੱਤਾ ਜੀ, ਇਹ ਵੀ ਕੱਲ੍ਹ ਜਾ ਕੇ ਆਏ ਆ। ਤੇ ਸਾਡੇ ਮੌਕੇ ਦੇ ਉੱਤੇ ਚਾਰ ਐਸਸੀ, ਦਸ ਸਾਡੇ ਐਕਸੀਅਨ, ਵੀਹ ਐਸਡੀਓ ਤੇ ਦੋ ਸੌ ਜਿਹੜਾ ਫੀਲਡ ਦਾ ਸਟਾਫ ਹੈ, ਉਹਦੇ ਚ ਜੇਈ ਵੀ ਆ ਗਏ ਤੇ ਸਾਰਾ ਸਟਾਫ ਹੈ ਦੋ ਸੌ, ਉਹ ਫੀਲਡ ਦਾ ਸਟਾਫ ਹੈ ਜਿਹੜਾ ਉੱਥੇ ਡਿਪਿਊਟ ਕੀਤਾ ਹੋਇਆ। ਚੌਵੀ ਘੰਟੇ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਸਾਰਾ ਅਸੀਂ ਏਰੀਆ ਜਿੰਨਾ ਹੈ ਅਫੈਕਟਡ, ਉਸ ਨੂੰ ਬਕਾਇਦਾ ਸੈਕਟਰਾਂ ਦੇ ਵਿੱਚ ਵੰਡ ਕੇ ਹਰ ਇੱਕ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਆਫੀਸਰ ਹਰ ਸਮੇਂ ਉੱਥੇ ਹਾਜ਼ਰ ਨੇ। ਇਹ ਡਿਪਾਰਟਮੈਂਟ ਵੱਲੋਂ ਹੈ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਏਡੀਸੀ, ਐਸਡੀਐਮ, ਤਹਿਸੀਲਦਾਰ, ਸਾਰਾ ਜੋ ਅਮਲਾ ਹੈ ਪਟਵਾਰੀਆਂ ਤੋਂ ਲੈ ਕੇ ਉਹ ਵੀ ਉੱਥੇ ਲੱਗਿਆ ਹੋਇਆ ਹੈ। ਮੈਡੀਕਲ ਟੀਮਾਂ, ਰੈਵਨਿਊ ਡਿਪਾਰਟਮੈਂਟ ਦੇ ਲੋਕ ਤੇ ਹੋਰ ਸਾਰੇ ਲੋਕ ਨੇ ਜਿਹੜੇ ਸਾਡੇ ਪ੍ਰਸ਼ਾਸਨ ਦੇ, ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਕਿਉਂਕਿ ਕੁਦਰਤ ਦੀ ਜੋ ਗੱਲ ਹੈ ਉਹਨੂੰ ਨਹੀਂ ਕੋਈ ਰੋਕ ਸਕਦਾ। ਹੁਣ ਕੁਦਰਤ ਨੇ ਐਡੀ ਵੱਡੀ ਇਸ ਤਰ੍ਹਾਂ ਦੀ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਤਰਾਸਦੀ ਹੋਈ ਸੀ, ਤਾਂ ਪਾਣੀ ਬਹੁਤ ਆ ਰਿਹਾ, ਪਰ ਅਸੀਂ ਪਾਣੀ ਨੂੰ ਸੰਭਾਲਣ ਦੇ ਲਈ, ਪਾਣੀ ਦੀ ਜੋ ਹੈ ਲੋਕਾਂ ਨੂੰ ਮਾਰ ਘੱਟ ਤੋਂ ਘੱਟ ਹੋਵੇ, ਇਸ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ। ਇਸ ਤੋਂ ਇਲਾਵਾ ਨੌਂ ਲੱਖ ਦੇ ਕਰੀਬ ਅਸੀਂ ਸੈਂਡ ਬੈਗ, ਕਿਉਂਕਿ ਜਦੋਂ ਪਾਣੀ ਨੂੰ ਰੋਕਣਾ ਹੁੰਦਾ ਤਾਂ ਮਿੱਟੀ ਦੇ ਬੈਗ ਭਰ ਕੇ ਉਹ ਰੋਕਿਆ ਜਾਂਦਾ। ਨੌਂ ਲੱਖ ਦੇ ਕਰੀਬ ਅਸੀਂ ਉਹ ਬੈਗ ਖਰੀਦੇ ਆ ਤੇ ਚਾਰ ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ। ਅੱਜ ਜਿਸ ਤਰ੍ਹਾਂ ਹੁਣ ਆ ਬਾਉਪੁਰ ਆਈਲੈਂਡ ਦੀ ਗੱਲ ਸੀ, ਤਾਂ ਇੱਥੇ ਅਸੀਂ ਚਾਲੀ ਹਜ਼ਾਰ ਬੈਗ ਨੇ ਜਿਹੜੇ ਬਕਾਇਦਾ ਤਾਰਾਂ, ਬੈਗ, ਜੋ ਕੁਝ ਵੀ ਉੱਥੇ ਚਾਹੀਦਾ ਸੀ ਅਸੀਂ ਉਹ ਦਿੱਤਾ ਉੱਥੇ।